ਪਤੀ ਪਤਨੀ ਆਪਣੇ ਮਾਸੂਮ ਬੱਚੇ ਦੇ ਨਾਲ ਰਾਤ ਦੇ ਠੰਡ ਤੋਂ ਬਚਣ ਦੇ ਲਈ ਘਰ ਦੇ ਵਿੱਚ ਅੰਗੀਠੀ ਬਾਲਣ ਤੋਂ ਬਾਅਦ ਹਸੀ ਖੁਸ਼ੀ ਖੇਡ ਰਹੇ ਸਨ। ਪਿਓ ਦੇ ਵੱਲੋਂ ਦੱਸਿਆ ਗਿਆ ਕਿ ਕਿੰਜ ਖੇਡਦੇ ਖੇਡਦੇ ਪਰਿਵਾਰ ਸੌਣ ਲੱਗਿਆ। ਜਦੋਂ ਬੱਚੇ ਦੀ ਹਾਲਤ ਵਿਗੜਨ ਲੱਗੀ ਤਾਂ ਉਸ ਤੋਂ ਬਾਅਦ ਉਹਨਾਂ ਕਿਸੇ ਨੂੰ ਫੋਨ ਕਰਨ ਦੇ ਲਈ ਵੀ ਕੋਸ਼ਿਸ਼ ਕੀਤੀ, ਪਰ ਇਸ ਹੱਦ ਤੱਕ ਅੰਗੀਠੀ ਦੀ ਗੈਸ ਇਸ ਪਰਿਵਾਰ ਨੂੰ ਚੜ੍ਹ ਚੁੱਕੀ ਸੀ ਕਿ ਉਸ ਮੌਕੇ ਤੇ ਇਸ ਪਰਿਵਾਰ ਦੀ ਜਾਨ ਜਾਣ ਦੇ ਨਾਲ ਨਾਲ ਪਤਾ ਲੱਗਿਆ ਕਿ ਉਹਨਾਂ ਦੀ ਜਿੰਦ ਜਾਨ ਮਾਸੂਮ 2 ਸਾਲ ਦਾ ਬੱਚਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਇਸ ਗੱਲ ਦੀ ਖਬਰ ਜਦੋਂ ਪੁਲਿਸ ਵਾਲਿਆਂ ਨੂੰ ਦਿੱਤੀ ਗਈ ਤਾਂ ਉਹਨਾਂ ਦੱਸਿਆ ਕਿ ਸਾਰੇ ਦਰਵਾਜ਼ੇ ਖਿੜਕੀਆਂ ਬੰਦ ਹੋਣ ਦੇ ਕਾਰਨ ਇਹ ਦਰਦਨਾਕ ਹਾਦਸਾ ਹੋਇਆ ਹੈ ਅਤੇ ਘਰ ਦੇ ਅੰਦਰ ਦਰਵਾਜ਼ਿਆਂ ਨੂੰ ਤੋੜ ਕੇ ਹੀ ਵੜਿਆ ਗਿਆ। ਇਸ ਪੂਰੀ ਘਟਨਾ ਦੇ ਚਸ਼ਮਦੀਦ ਅਤੇ ਕਮਰੇ ਦੇ ਵਿੱਚ ਮੌਜੂਦ 2 ਸਾਲ ਦੇ ਮਾਸੂਮ ਬੱਚੇ ਦੇ ਪਿਤਾ ਨੇ ਦੱਸਿਆ ਕਿ ਕਿੰਜ ਉਹ ਦਰ-ਦਰ ਦੀਆਂ ਠੋਕਰਾਂ ਖਾ ਰਹੇ ਸਨ, ਕਦੇ ਇੱਕ ਤੋਂ ਕਦੇ ਦੂਜੇ ਹਸਪਤਾਲ ਆਪਣੇ ਬੱਚੇ ਨੂੰ ਬਚਾਉਣ ਦੇ ਲਈ ਭੱਜਦੇ ਰਹੇ। ਅੰਤ ਸਮੇਂ ਦੇ ਵਿੱਚ ਉਹਨਾਂ ਨੂੰ ਇਹੀ ਸੁਣਨ ਨੂੰ ਮਿਲਿਆ ਕਿ ਉਹਨਾਂ ਦਾ ਜਿਗਰ ਦਾ ਟੋਟਾ 2 ਸਾਲ ਦਾ ਮਾਸੂਮ ਬੱਚਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਜਾਣਕਾਰੀ ਅਨੁਸਾਰ ਇਹ ਘਟਨਾ ਮੁਹੱਲਾ ਗੋਬਿੰਦਗੜ੍ਹ ਦੀ ਹੈ, ਜਿੱਥੇ ਕਿ ਇੱਕ ਔਰਤ ਦੀ ਪਛਾਣ ਅਤੇ ਉਸਦੇ ਬੱਚੇ ਸਮੇਤ ਪਰਿਵਾਰ ਦਾ ਪਤਾ ਲੱਗਿਆ ਕਿ ਕਿੰਜ ਉਹ ਇੱਥੇ ਪਿਛਲੇ ਕੁਝ ਸਮੇਂ ਤੋਂ ਰਹਿ ਰਹੇ ਸਨ।
ਅਮੋਲਕ ਸਿੰਘ ਨਾਂ ਆ ਜੀ ਅਤੇ ਭਗਵਾਨਪੁਰ ਰੋਡ 'ਤੇ ਨਾਗਰੇ ਕਿਰਾਏ 'ਤੇ ਰਹਿੰਦੇ ਸੀਗੇ ਜੀ।
ਹਾਂਜੀ, ਕੀ ਹੋਇਆ ਸੀ ਰਾਤੀ?
ਕੀ ਹੋਇਆ ਰਾਤ?
ਕਿੰਨੇ ਕੁ ਵਜੇ ਦੀ ਘਟਨਾ?
ਘਟਨਾ ਜੀ ਇਹ ਹੈਗੀ, ਮਤਲਬ ਰੋਟੀ ਖਾ ਕੇ 8-8 ਵਜੇ ਅਸੀਂ ਪੈ ਗਏ ਸੀਗੇ। ਮੈਂ ਪਏ ਵੀ ਨਹੀਂ ਸੀਗੇ, ਮਤਲਬ ਸੇਕਦੇ ਸੀਗੇ ਅਤੇ ਮੁੰਡਾ ਮੇਰਾ ਖੇਡਦਾ ਸੀਗਾ। ਖੇਡਦਾ ਖੇਡਦਾ ਉਹ ਕਹਿੰਦਾ ਵੀ ਪਾਪਾ ਮੈਨੂੰ ਜ਼ੋਰ ਲਾਉਣ ਲੱਗ ਗਿਆ। ਚੱਲ ਘਰ ਵਾਲੇ ਕਹਿੰਦੇ ਚੱਲ ਦੁੱਧ ਮੰਗਦਾ ਹੋਊਗਾ ਵੀ ਚੱਲ ਦੁੱਧ ਵੀ ਪਿਲਾ ਦਿੰਦੀ, ਸੌਣ ਦਾ ਟਾਈਮ ਇਹਦਾ। ਉਹ ਦੁੱਧ ਪੀਂਦਾ ਪਿਆ ਲੈਟਰਿੰਗ ਕਰ ਲਈ ਅਤੇ ਜ਼ੋਰ ਲਾਉਂਦਾ ਖਾਸਾ ਸੀਗਾ ਵੀ ਚੱਲ ਵੀ ਅਤੇ ਅੱਗੇ ਵੀ ਇਹ ਉਹ ਕਬਜ਼ ਹੋ ਜਾਂਦੀ ਇਹਨੂੰ, ਤਾਂ ਕਰਕੇ ਵੀ ਮੱਕੀ ਰੋਟੀ ਨਾ ਹੋ ਜਾਂਦੀ ਕਈ ਵਾਰ, ਕੀ ਪਤਾ ਤਾਂ ਹੋ ਗਈ ਹੋਵੇ। ਚੱਲ ਉਹ ਹੌਲੀ ਇੱਕ ਕੁੱਤ ਵੀ ਹਿਲਦਾ, ਉਹਦਾ ਦੰਦ ਜਿਹੇ ਦੱਬਣ ਲੱਗ ਗਿਆ ਆਪਣੇ। ਜਦ ਨੂੰ ਘਰ ਵਾਲੀ ਡਿੱਗੀ, ਮੈਂ ਫੋਨ ਚੱਕ ਕੇ ਇਹਨੂੰ ਫੋਨ ਕਰਕੇ ਹਟਿਆ, ਜਦ ਨੂੰ ਮੇਰੇ ਚੁੱਕਿਆ ਉਹਨੂੰ ਗੇਟ ਨੂੰ ਹੱਥ ਪਾਉਣ ਲੱਗਿਆ, ਜਦ ਨੂੰ ਮੈਂ ਵੀ ਡਿੱਗ ਗਿਆ ਉੱਥੇ ਹੀ।
ਤੇ
ਇਹ
ਕਾਰਨ ਕੀ ਬਣਿਆ ਤੁਹਾਡਾ ਜਿਹੜਾ ਇਹ ਸੀਗਾ ਵੀ ਧੂੰਆਂ ਜ਼ਿਆਦਾ ਹੋ ਗਿਆ ਅੰਦਰ?
ਕਾ ਧੂੰਆਂ ਨਹੀਂ ਸੀ, ਮੈਂ ਗਿੱਟੀ ਚੱਲਦੀ ਸੀ ਨਾ ਅੱਗੇ, ਧੂੰਆਂ ਮਤਲਬ ਸੇਕ ਜ਼ਿਆਦਾ ਅੰਦਰ ਇਕੱਠਾ ਹੋ ਗਿਆ ਸੀ ਸਾਰੇ ਹੀ, ਕੋਈ ਦਰਵਾਜ਼ਾ ਨਹੀਂ ਖੁੱਲ੍ਹਾ ਸੀਗਾ।
ਅੰਗੀਠੀ ਨਾਲ ਸੇਕ ਰਹੇ ਸੀਗੇ ਅੰਦਰ?
ਹਾਂਜੀ, ਇੱਟੀਆਂ ਸੇਕ ਰਹੇ ਸੀ, ਕੁੰਡੇ ਵਗੈਰਾ ਲੱਗੇ ਸੀਗੇ,
ਕਮਰੇ ਕੁੰਡੇ ਵਗੈਰਾ ਲੱਗੇ ਹੋਏ ਸੀ? ਉਹਦੇ ਕਾਰਨ ਤੁਹਾਨੂੰ ਗੈਸ ਚੜ ਗਈ ਹੈ।
ਉਹਦਾ ਗੈਸ ਚੜ੍ਹ ਗਈ।
ਜਦ ਤੁਹਾਡੇ ਮੌਕੇ ਤੇ ਤੁਸੀਂ ਕੀ ਦੇਖਿਆ ਜਦੋਂ ਆਈ ਆ? ਪੁਲਿਸ ਨੇ ਆ ਕੇ ਕੁੰਡਾ ਤੋੜਿਆ, ਕਿਹਨੇ ਤੋੜਿਆ ਪਿੰਡ ਵਾਲਿਆਂ ਨੇ?
ਕੁੰਡਾ ਜੀ ਮਤਲਬ ਤੋੜਿਆ ਜੀ, ਜੋ ਸਾਨੂੰ ਕਿਸੇ ਨੂੰ ਪਤਾ ਲੱਗਿਆ ਵੀ ਮੈਨੂੰ ਤਾਂ ਉਲਟੀਆਂ ਕਰਦੀ ਲੈ ਕੇ ਆਏ ਨੇ, ਮੈਂ ਲਿਬੜਿਆ ਹੋਇਆ ਸਾਰਾ ਕੱਪੜੇ ਅਤੇ ਮੈਨੂੰ ਜਦੋਂ ਦੇਖਿਆ ਵੀ ਹਾਂ ਮੇਰਾ ਮੁੰਡਾ ਉਹਨੇ ਚੱਕਿਆ ਹੋਇਆ। ਮੈਂ ਉਹਨੂੰ ਪੁੱਛਿਆ ਮੁੰਡਾ ਮੇਰਾ ਕੀ ਹੈ, ਕਹਿੰਦਾ ਠੀਕ ਆ ਮੁੰਡਾ ਜੀ। ਜਦੋਂ ਇੱਥੇ ਆ ਕੇ ਮੌਕੇ 'ਤੇ ਮਤਲਬ ਜਦੋਂ ਉੱਥੋਂ ਬੱਤੀ 'ਚੋਂ ਅਸੀਂ ਵਾਪਸ ਆਏ ਹਾਂ, ਜਦੋਂ ਪਤਾ ਲੱਗਿਆ ਮੁੰਡਾ ਵੀ ਪੂਰਾ ਹੋ ਗਿਆ ਜੀ।
ਗੁਰਮੁਖ ਸਿੰਘ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਸਮਰਾਲਾ ਜੀ, ਭਗਵਾਨਪੁਰਾ ਰੋਡ 'ਤੇ ਰਹਿੰਦੇ ਹਾਂ ਜੀ।
ਕੀ ਘਟਨਾ ਹੋਈ ਸੀ ਜਿਹੜੀ ਹੋਈ ਹੈ ਇਹ?
ਇਹ ਕੱਲ੍ਹ ਰਾਤੀ ਜੀ ਮੇਰੇ ਬ੍ਰਦਰ ਹੋਣੀ ਨਾ ਰੋਟੀ ਵਗੈਰਾ ਖਾ ਕੇ ਮਤਲਬ ਕੋਲਾ ਅੰਗੀਠੀ ਸੇਕਦੇ ਸੀਗੇ, ਉਹ ਸੇਕਦੇ ਸੇਕਦੇ ਕਮਰੇ 'ਚ ਲਿਆਏ ਅਤੇ ਉਹ ਕੁਛ ਟਾਈਮ ਬਾਅਦ ਮਤਲਬ ਇਹਨਾਂ ਨੇ ਦਰਵਾਜ਼ਾ ਵੀ ਬੰਦ ਕਰ ਲਿਆ। ਦਰਵਾਜ਼ਾ ਬੰਦ ਕਰਨ ਤੋਂ ਬਾਅਦ ਕਿ ਕੁਛ ਟਾਈਮ ਬਾਅਦ ਨਾ ਮਤਲਬ ਕਾਫੀ ਟਾਈਮ ਬਾਅਦ ਮੁੰਡਾ ਥੋੜ੍ਹਾ ਜਿਹਾ ਅਪਸੈਟ ਜਿਹਾ ਮਤਲਬ ਹੋ ਗਿਆ ਅਤੇ ਇੱਕ ਲੱਗਿਆ ਵੀ ਉਹਨੂੰ ਅੱਗੇ ਵੀ ਐ ਕਿਤੇ ਲੈਟਰਿੰਗ ਆ ਰਹੀ ਆ ਅਤੇ ਭਾਈ ਦੀ ਵਾਈਫ ਨੂੰ, ਅਤੇ ਜਦ ਉਹਨੇ ਮਤਲਬ ਉੱਠਣ ਲੱਗੀ ਇੱਕੋ ਲਖਤ ਉਹ ਗਿਰ ਗਈ। ਇਹ ਭੱਜ ਕੇ ਇਹਨੇ ਮੋਬਾਇਲ ਚੱਕ ਕੇ ਫੋਨ ਕੀਤਾ, ਦਰਵਾਜ਼ਾ ਖੋਲ੍ਹਣ ਲੱਗਿਆ ਜੀ, ਇਹ ਵੀ ਗਿਰ ਗਿਆ। ਉਹ ਬੱਚਾ ਪਤਾ ਨਹੀਂ ਵੀ ਮਤਲਬ ਜਦ ਗਿਰਿਆ ਕਿੰਨੇ ਕੁ ਟਾਈਮ ਬਾਅਦ ਗਿਰਿਆ ਜਾਂ ਕੁਛ, ਉਹ ਕਹਿ ਨਹੀਂ ਸਕਦੇ ਜੀ।
ਇਹ ਮੌਕੇ ਤੇ ਤੁਸੀਂ ਪਹੁੰਚੇ ਤਾਂ ਕੀ ਦੇਖਿਆ ਜਿਹੜਾ ਉੱਥੇ?
ਮੌਕੇ 'ਤੇ ਪਹੁੰਚ ਕੇ ਇਹੀ ਦੇਖਿਆ ਜੀ ਕਿ ਅਸੀਂ ਮਤਲਬ ਮੈਂ ਤਾਂ ਜਦ ਪਹੁੰਚਿਆ ਜੀ ਬਾਹਰੇ ਸੀਗਾ ਮੈਂ ਗੇਟ ਤੋਂ, ਇੱਥੋਂ ਮੈਨੂੰ ਫੋਨ ਆ ਗਿਆ ਉਹਨਾਂ ਦਾ ਅਤੇ ਵੀ ਇੱਦਾਂ ਇੱਦਾਂ ਕਰਕੇ ਤੁਹਾਡੇ ਭਰਾ ਅਤੇ ਤੁਹਾਡੀ ਬੱਚਾ ਤੁਹਾਡਾ ਉੱਠਦੇ ਨਹੀਂ ਪਏ ਤਿੰਨੇ ਜਾਣੇ, ਵੀ ਸਾਨੂੰ ਪਤਾ ਨਹੀਂ ਵੀ ਉਹਨਾਂ ਨੇ ਕੋਈ ਖਾਧਾ ਸੀਗਾ ਵੀ ਹੁਣ ਮਤਲਬ ਡਾਵਾਂਡੋਲ ਹੋਏ ਪਏ ਨੇ, ਵੀ ਤੁਸੀਂ ਫਟਾਫਟ ਆ ਜਾਓ, ਬੱਚਾ ਤੁਹਾਡਾ ਹਿਲਜੁਲ ਨਹੀਂ ਕਰਦਾ ਹੈਗਾ। ਮੈਂ ਮੰਨ ਲਓ 3-4 ਮਿੰਟ 'ਚ ਵੱਧ ਤੋਂ ਵੱਧ ਗੱਡੀ ਮੇਰੀ ਬਾਹਰ ਖੜ੍ਹੀ ਸੀਗੀ ਅਤੇ ਅੰਦਰ ਲਾਉਣ ਲੱਗਿਆ ਸੀਗਾ। ਇੱਕ ਨੇ ਮੈਂ ਨਾਗਰਿਆਂ ਗਿਆ ਪਿੰਡ, ਜਾਂਦੇ ਸਾਰ ਕੀ ਦੇਖਦਾ ਵੀ ਉੱਤੇ ਪੁਲਿਸ ਪਾਰਟੀ ਖੜ੍ਹੀ ਆ ਅਤੇ ਪਿੰਡ ਵਾਲੇ ਇਕੱਠੇ ਹੋਏ ਖੜ੍ਹੇ ਸੀਗੇ। ਮੈਂ ਕਿਹਾ ਜੀ ਵੀ ਕਿੱਥੇ ਨੇ? ਕਹਿੰਦੇ ਵੀ ਇਹ ਗੱਡੀ 'ਚ ਨੇ। ਮੈਂ ਕਿਹਾ ਜੀ ਚਲੋ ਫਟਾਫਟ। ਅਤੇ ਉੱਥੋਂ ਪੁਲਿਸ ਪਾਰਟੀ ਖੜ੍ਹੀ ਤੀ ਅਤੇ ਜਦ ਨੂੰ ਮੈਂ ਮਤਲਬ ਲੰਘ ਗਏ ਅਸੀਂ ਉੱਥੋਂ ਹਸਪਤਾਲ ਆ ਗਏ। ਹਸਪਤਾਲ ਆ ਕੇ ਇੱਥੇ ਟਰੀਟਮੈਂਟ ਕਰਾਇਆ। ਉਸ ਤੋਂ ਬਾਅਦ ਉਹਨਾਂ ਨੂੰ ਕੋਈ ਸਹੀ ਨਹੀਂ ਲੱਗਿਆ, ਉਹਨਾਂ ਨੇ ਗਾਹਾਂ ਰੈਫਰ ਕਰਤਾ ਜੀ।
ਬੱਚਾ ਕਿੰਨੀ ਦੇਰ ਦਾ ਸੀਗਾ ਜੀ? ਕੀ ਉਹ ਮੌਕੇ ਤੇ ਡੈਥ ਹੋ ਗਈ ਉਹਦੀ?
ਬੱਚਾ ਜੀ ਹਾਂਜੀ, ਉਹ ਬੱਚੇ ਦੀ ਮੌਕੇ 'ਤੇ ਸੁਣਿਆ ਜੀ ਉੱਥੇ ਹੀ ਡੈੱਥ ਹੋ ਗਈ ਸੀਗੀ, ਇੱਥੇ ਨਹੀਂ।
ਕਾਰਨ ਕੀ ਲੱਗਦਾ ਜਿਹੜਾ
ਕਾਰਨ ਤਾਂ ਜੀ ਇਹ ਅੰਗੀਠੀ ਓ ਹੈ ਜੀ, ਮਤਲਬ ਕੋਲਾ ਇਹਨਾਂ ਨੇ ਨਿਰਾ ਹੀ ਵਰਤ ਲਿਆ ਜੀ।
ਤੇ ਜਿਹੜੇ ਜਿੰਦੇ ਖੋਲੇ ਗਏ ਨੇ, ਕੁੰਡਾ ਲੱਗਿਆ ਹੋਇਆ ਸੀ ਜਦ ਪੁਲਿਸ ਉੱਥੇ ਪਹੁੰਚੀ ਹੈ, ਕਿਹਨੇ ਤੋੜਿਆ?
ਕੁੰਡੇ ਅੰਦਰੋਂ ਲੱਗੇ ਹੋਏ ਸੀਗੇ ਜੀ, ਪਿੰਡ ਵਾਲਿਆਂ ਨੇ ਅਤੇ ਕੋਠੀ ਜਿਹੜਾ ਮਾਲਕ ਸੀਗਾ ਉਹਨੇ ਤੋੜੇ ਨੇ ਜੀ ਆਪ ਆ ਕੇ। ਉਹਨਾਂ ਨੇ ਮੈਨੂੰ ਫੋਨ ਕੀਤਾ ਅਤੇ ਉਹਨਾਂ ਨੇ ਪਹਿਲਾਂ ਦੇਖਿਆ ਸ਼ੀਸ਼ੇ ਦੇ ਵਿੱਚ, ਜਦ ਇਹਨੇ ਫੋਨ ਕੀਤਾ ਵੀ ਮੇਰਾ ਮੁੰਡਾ ਢਿੱਲਾ ਹੋ ਗਿਆ। ਇਹਨੇ ਇਹ ਨਹੀਂ ਦੱਸਿਆ ਵੀ ਮੈਂ ਵੀ ਮਤਲਬ ਹੋ ਗਿਆ ਜਦ ਨੂੰ। ਅਤੇ ਜਦ ਮੁੰਡਾ ਜਦ ਉਹਨਾਂ ਨੇ ਆ ਕੇ ਦੇਖਿਆ ਪਹਿਲਾਂ ਅਤੇ ਉਹਨਾਂ ਨੇ ਦੇਖਿਆ ਵੀ ਕੋਈ ਹੈ ਨਹੀਂ ਗਾ। ਫਿਰ ਕੋਠੇ 'ਤੇ ਗੁਆਂਢੀਆਂ ਦੀ ਪੌੜੀ 'ਚ ਮੰਗ ਕੇ ਚੜ੍ਹ ਕੇ ਗਏ। ਜਦ ਉਹਨਾਂ ਨੇ ਦੇਖਿਆ ਵੀ ਇਹ ਤਿੰਨੇ ਜਾਣੇ ਫਰਸ਼ 'ਤੇ ਗਿਰੇ ਪਏ ਨੇ। ਜਦ ਇਹਨੂੰ ਮਤਲਬ ਦਰਵਾਜ਼ਾ ਤੋੜ ਕੇ ਉਠਾਲਿਆ, ਇਹਨਾਂ ਨੂੰ ਕੋਈ ਸੁੱਧ ਬੁੱਧ ਨਹੀਂ ਸੀਗੀ, ਨਾ ਇਹ ਮੇਰੇ ਭਰਾ ਨੂੰ ਨਾ ਇਹਦੀ ਵਾਈਫ ਨੂੰ। ਬੱਚਾ ਤਾਂ ਵਿਚਾਰਾ ਜਮਾਂ ਹੀ ਕੋਈ ਹਿੱਲ ਜੁਲ ਕਰ ਹੀ ਨਹੀਂ ਰਿਹਾ ਸੀਗਾ ਜੀ।
ਹੁਣ ਠੀਕ ਨੇ ਦੋਨੇ ਮੀਆਂ ਬੀਵੀ? ਠੀਕ ਨੇ ਤੁਹਾਡਾ ਭਾਈ ਤੇ ਭਰਜਾਈ?
ਹਾਂਜੀ, ਇਹ ਠੀਕ ਨੇ ਜੀ।
ਸਰ ਜੀ, ਕੀ ਅਮਿਤ ਸ਼ਰਮਾ ਨਾਮ ਹੈ ਮੇਰਾ।
ਅਮਿਤ ਜੀ, ਇਹ ਕਿਹੜਾ ਮਹੱਲਾ ਹੈ?
ਇਹ ਮਹੱਲਾ ਗੋਬਿੰਦਗੜ੍ਹ।
ਕੀ ਗੱਲਬਾਤ ਹੋਈ ਸੀ ਅੱਜ ਸਰ?
ਗੱਲਬਾਤ ਇਹ ਹੋਈ ਹੈ ਜੀ, ਇੱਥੇ ਨੇਪਾਲੀ ਫੈਮਿਲੀ ਕਿਰਾਏ ਤੇ ਰਹਿੰਦੀ ਹੈ। ਤਾਂ ਉਹ ਰਾਤੀ ਕਿਤੇ ਆਏ ਉਹਨੇ, ਆਮ ਤੋਂ ਠੰਡ ਹੈਗੀ ਹੈ, ਅੰਦਰ ਫੈਮਿਲੀ ਛੋਟੇ ਛੋਟੇ ਬੱਚੇ, ਇੱਕ 2-2.5 ਸਾਲ ਦਾ ਬੱਚਾ ਆ, ਇੱਕ 8 ਕੁ ਮਹੀਨੇ ਦਾ ਬੱਚਾ ਆ। ਤਾਂ ਉਹ ਰਾਤੀ ਕਿਤੇ ਇਹਨਾਂ ਨੇ ਅੰਦਰ ਅੰਗੀਠੀ ਅੰਗੂਠੀ ਬਾਲੀ ਆ, ਅੰਗੀਠੀ ਬਾਲਣ ਦੇ ਨਾਲ ਗੈਸ ਚੜ ਗਈ ਹੈ ਪੂਰੀ ਫੈਮਿਲੀ ਨੂੰ। ਤਾਂ ਵੀ ਸਵੇਰੇ ਵੀ ਸਾਰੇ ਸੀਰੀਅਸ ਸੀਗੇ, ਵੀ ਹਸਬੰਡ ਬਚ ਗਿਆ ਵਾ, ਉਹ ਵੀ ਸੀਰੀਅਸ ਸੀ, ਬੱਚੇ ਵੀ ਸੀਰੀਅਸ ਸੀ, ਬੱਚਿਆਂ ਨੂੰ ਵੀ ਹਸਪੀਟਲ ਐਡਮਿਟ ਕਰਾਤਾ ਵਾ। ਤਾਂ ਲੇਡੀ ਸੀ ਜਿਹੜੀ, ਲੇਡੀ ਦੀ ਡੈਥ ਹੋ ਗਈ।
ਸਰ, ਪਤਾ ਕਿੱਦਾਂ ਲੱਗਾ ਸੀਗਾ ਕਿ ਇਹ ਸਾਰਾ ਜਿਹੜਾ ਇੰਸੀਡੈਂਟ?
ਉਹਨਾਂ ਦੇ ਜਿਹੜੇ ਇੱਥੇ ਦੋ ਚਾਰ ਵਰਕਰ, ਇਹ ਦੋ ਚਾਰ ਭਰਾ ਜਾਂ ਫੈਮਿਲੀ ਕਹ ਲਓ ਨਾ, ਨਾਲੋਂ ਨਾਲ ਹੀ ਰਹਿੰਦੀਆਂ ਵਾ, ਕੋਈ ਦੋ ਮਕਾਨ ਛੱਡ ਕੇ ਜਾਂ ਦੋ ਮਕਾਨ ਅੱਗੇ ਪਿੱਛੇ, ਉਹਦੇ ਕਰਕੇ ਹੋਈ ਸਾਰੀ ਗੱਲਬਾਤ। ਉਹਨਾਂ ਤੋਂ ਪਤਾ ਲੱਗਾ ਜਦੋਂ ਉਹਨਾਂ ਨੇ ਖੱਪ ਪਾਈ।
ਪੁਲਿਸ ਨੂੰ ਇਤਲਾਹ ਕਰਤਾ?
ਹਾਂ, ਪੁਲਿਸ ਨੂੰ ਇਤਲਾਹ ਕਰਤਾ, ਪੁਲਿਸ ਆ ਗਈ ਹੈ।
ਠੀਕ ਹੈ।
ਉਹਨਾਂ ਨੇ ਦੇਖ ਲਿਆ, ਸਾਰੀ ਵੈਰੀਫਿਕੇਸ਼ਨ ਕਰ ਲਈ ਉਹਨਾਂ ਨੇ, ਕੋਈ ਚੱਕਰ ਨਹੀਂ।
ਬੱਚੇ ਔਰ ਪਿਤਾ ਦੀ ਕੰਡੀਸ਼ਨ ਕਿਸ ਕਿਸ ਤਰ੍ਹਾਂ ਹੈ ਇਸ
ਛੋਟਾ ਬੇਟਾ ਜਿਹੜਾ 8 ਕੁ ਮਹੀਨੇ ਦਾ, ਉਹ ਥੋੜਾ ਸੀਰੀਅਸ ਹੈ, ਤਾਂ ਉਹ ਕਮਲ ਹਸਪੀਟਲ 'ਚ ਆ, ਦੋਵੇਂ ਬੱਚੇ ਕਮਲ ਹਸਪੀਟਲ 'ਚ ਹੈ। ਤਾਂ ਫਾਦਰ ਹੈ ਜਿਹੜਾ ਇਹਨਾਂ ਦਾ ਵਿਸ਼ਾਲ, ਉਹਦਾ ਵੀ ਹਸਬੰਡ ਜਿਹਦੀ ਡੈਥ ਹੋਈ ਆ, ਉਹ ਜਨਤਾ ਹਸਪੀਟਲ ਹੈ, ਉਹ ਵੀ ਥੋੜਾ ਠੀਕ ਹੈ ਉਹ ਚਲੋ। ਤਾਂ ਬੱਚੇ ਸੀਰੀਅਸ ਹੈ, ਛੋਟਾ ਬੱਚਾ ਸੀਰੀਅਸ ਹੀ ਹੈ।
ਉਹਨਾਂ ਦਾ ਕੋਈ ਰਿਲੇਟਿਵ ਇੱਥੇ ਆਏ ਆ?
ਨਹੀਂ, ਰਿਲੇਟਿਵ ਜੋ ਸੁਣਨ ਦੇ ਵਿੱਚ ਆਇਆ ਵਾ, ਉਹ ਕਹਿੰਦੇ ਦਿੱਲੀ ਰਹਿੰਦੇ ਆ, ਜੋ ਬ੍ਰਦਰ ਵਗੈਰਾ ਉਹ ਆ ਰਹੇ ਆ, ਬਾਕੀ ਜਿਹੜੇ ਦੂਰ ਨੇੜੇ ਦੇ ਰਿਸ਼ਤੇਦਾਰ ਆ, ਕੋਈ ਫਰੈਂਡਸ ਆ, ਉਹ ਆਏ ਹੋਏ ਸਾਰੇ।
ਉਹਨਾਂ ਦੇ ਹਸਬੰਡ ਕੀ ਕੰਮ ਕਰਦੇ ਆ?
ਉਹਨਾਂ ਦੇ ਹਸਬੰਡ ਉਹੀ ਫਾਸਟ ਫੂਡ ਦਾ ਸਾਰੇ ਨੇ ਕੰਮ ਕਰਦੇ ਸੀਗੇ, ਪੰਜ ਸੱਤ ਜਣੇ ਹੈਗੇ ਰਲ ਮਿਲ ਕੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੈਂ ਏਐਸਏ ਬਲਵਿੰਦਰ ਸਿੰਘ, ਥਾਣਾ ਨਵੀਂ ਬਾਰਾਦਰੀ ਤੋਂ।
ਸਰ, ਕੀ ਗੱਲਬਾਤ ਹੋਈ ਅੱਜ?
ਇੱਕ ਟੈਲੀਫੋਨ ਮਸੂਲ ਹੋਇਆ ਥਾਣੇ ਸਾਨੂੰ ਤੇ ਗੋਬਿੰਦਗੜ੍ਹ ਮਹੱਲੇ ਦੇ ਵਿੱਚ ਇੱਕ ਪਰਿਵਾਰ, ਕਾਜਲ ਨਾਮਕ ਲੜਕੀ ਹੈ, ਉਹਦੇ ਘਰ ਵਾਲਾ ਵਿਸ਼ਾਲ ਤੇ ਛੋਟੇ ਛੋਟੇ ਬੱਚੇ ਆ। ਇਹ ਇੱਥੇ ਕਮਰਾ ਕਿਰਾਏ ਤੇ ਲਿਆਇਆ ਸੀਗਾ ਤੇ ਆਪ ਉਹ ਫਾਸਟ ਫੂਡ ਦਾ ਕੰਮ ਕਰਦੀ ਸੀ ਤੇ ਰਾਤ ਨੂੰ ਇਹਨਾਂ ਨੇ ਠੰਡ ਜ਼ਿਆਦਾ ਹੋਣ ਕਰਕੇ ਅੰਦਰ ਕੋਲੇ ਲਾ ਲਏ, ਅੰਗੀਠੀ ਵਾਲੇ ਕੋਲੇ। ਉਹਦੇ ਨਾਲ ਗੈਸ ਵਧਣ ਦੇ ਨਾਲ ਜਦੋਂ ਉਹਨਾਂ ਨੂੰ ਘਬਰਾਹਟ ਜਿਹੀ ਹੋਈ ਤਾਂ ਦੇਖਿਆ ਉੱਠ ਕੇ ਤੇ ਮੇਰੀ ਘਰ ਵਾਲੀ ਜਿਹੜੀ ਘੇਸਦੀ ਪਈ, ਉਹਦੀ ਮੌਤ ਹੋ ਚੁੱਕੀ ਸੀ। ਮੌਤ ਦਾ ਕਾਰਨ ਇਹੀ ਆ ਵੀ ਜਿਹੜੀ ਗੈਸ ਦੀ ਭੱਠੀ ਨਾਲ ਮੌਤ ਹੋਈ ਆ ਤੇ ਹੁਣ ਜਿਹੜੀ ਆ ਬੋਡੀ ਆਪਾਂ ਕਬਜ਼ੇ 'ਚ ਲੈ ਰਹੇ ਆ ਤੇ ਇਹਨੂੰ 174 ਦੀ ਕਾਰਵਾਈ ਵਾਸਤੇ ਬੋਡੀ ਨੂੰ ਸਿਵਲ ਹਸਪਤਾਲ 'ਚ ਜਿਹੜੀ ਦਾਖਲ ਕਰਾਵਾਂਗੇ।
ਠੀਕ ਹੈ।
ਇਹ ਨਾ ਅਮੋਲਕ ਸਿੰਘ ਤੇ ਉਹਦੀ ਪਤਨੀ ਸੀਗੀ ਸੁਮਨਪ੍ਰੀਤ, ਉਹਨੇ ਨਾ ਇੱਕ ਉਹਨਾਂ ਦਾ ਬੱਚਾ ਸੀਗਾ 2 ਸਾਲ ਦਾ, ਤੇ ਇਹਨਾਂ ਨੇ ਰਾਤ ਨੂੰ ਨਾ ਕਿਤੇ ਠੰਡ ਕਰਕੇ ਅੰਗੀਠੀ ਬਾਲ ਕੇ ਰੱਖ ਲਈ ਅੰਦਰ। ਉਹ ਅੰਗੀਠੀ ਨਾਲ ਉਹਨਾਂ ਨੂੰ ਜਿਹੜਾ ਹੈਗਾ ਸਫੋਕੇਸ਼ਨ ਹੋਣ ਕਰਕੇ ਉਹ ਮਤਲਬ ਗਿਰ ਗਏ, ਉਲਟੀਆਂ ਵਗੈਰਾ ਉਹਨਾਂ ਨੂੰ ਲੱਗ ਗਈਆਂ। ਜਦੋਂ ਸਾਨੂੰ ਪਤਾ ਲੱਗਿਆ, ਫਿਰ ਉਹਨਾਂ ਨੂੰ ਅਸੀਂ ਐਡਮਿਟ ਕਰਾਇਆ। ਉਹ ਬੱਚੇ ਦੀ ਤਾਂ, ਜਿਹੜਾ ਛੋਟਾ ਬੱਚਾ ਸੀਗਾ 2 ਸਾਲ ਦਾ, ਉਹਦੀ ਤਾਂ ਡੈਥ ਹੋ ਗਈ ਹੈ। ਦੂਜੇ ਬੰਦੇ 32 ਚ ਰੈਫਰ ਕਰ ਦਿੱਤੇ ਸੀਗੇ, ਲੇਕਿਨ ਹੁਣ ਉਹ ਠੀਕ ਨੇ।
ਇਹ ਅੰਗੀਠੀ ਨਾਲ ਗੈਸ ਤੇ ਬਣ ਗਈ ਇਹ?
ਹਾਂਜੀ ਹਾਂ, ਉਹ ਅੰਗੀਠੀ ਦੀ ਜਿਹੜੀ ਗੈਸ ਸੀਗੀ, ਉਹਨਾਂ ਨੇ ਨਾ ਕਮਰੇ ਦੇ ਵਿੱਚ ਕੋਈ ਐਗਜ਼ੈਕਟ ਫੈਨ ਹੈ ਨਹੀਂ ਸੀਗਾ, ਉਹਦੇ ਕਰਕੇ ਉਹਨਾਂ ਦਾ ਜਿਹੜਾ ਅੰਦਰੇ ਕੁੰਡਾ ਲਾ ਲਿਆ, ਗੇਟ ਲੱਗਣ ਹੋਣ ਕਰਕੇ ਅੰਦਰ ਕਾਫੀ ਅੰਗੀਠੀ ਦਾ ਜਿਹੜਾ ਕੋਲਿਆਂ ਦਾ ਉਹ ਗੈਸ ਬਣ ਗਈ ਉਹਨਾਂ ਦੀ।
ਮੌਕੇ ਤੇ ਪਹੁੰਚ ਕੇ ਦਰਵਾਜ਼ੇ ਵਗੈਰਾ ਤੋੜ ਕੇ ਕੱਢੇ ਗਏ ਨੇ?
ਬਿਲਕੁਲ ਜੀ, ਮੌਕੇ ਤੇ ਜਦੋਂ ਪਹੁੰਚੇ ਨਾ ਲੋਕ ਤੇ ਲੋਕਾਂ ਦਾ ਵੀ ਇਕੱਠ ਹੋ ਗਿਆ ਸੀ। ਉਹਨਾਂ ਨੇ ਨਾ ਪੌੜੀ ਲਾ ਕੇ ਕੋਠੇ ਰਾਹੀਂ ਅੰਦਰ ਵੜ ਕੇ ਉਹਨਾਂ ਦੇ ਦਰਵਾਜ਼ੇ ਭੰਨੇ, ਤਾਂ ਜਾ ਕੇ ਉਹ ਕੁੰਡੇ ਵਗੈਰਾ ਦਰਵਾਜ਼ੇ ਤੋੜ ਕੇ ਫੇਰ ਬੰਦੇ ਕੱਢੇ।